ਮਿੱਤਰੋ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਸਵਰਾਜ 855 ਟਰੈਕਟਰ ਆ, ਮਾਲਕ ਆਪਣੇ ਕੋਲੇ ਲੈ। ਹਾਂਜੀ ਬਾਈ, ਕੀ ਹਾਲ ਆ?
ਹਾਂਜੀ, ਵਧੀਆ ਵੀਰੇ।
ਠੀਕ ਠਾਕ?
ਹਾਂਜੀ।
ਸਾਰਿਆਂ ਤੋਂ ਪਹਿਲਾਂ ਜਿਹੜਾ 855 ਟਰੈਕਟਰ ਹੈ, ਇਹ ਮਾਡਲ ਕਿਹੜਾ ਬਾਈ?
ਮਾਡਲ 2016 ਹੈ।
2016 ਮਾਡਲ ਆ, ਨੰਬਰ ਪੰਜਾਬ?
ਨੰਬਰ 50, ਫਸਟ ਓਨਰ ਜੀ।
ਠੀਕ ਆ, ਪੰਜਾਬ ਨੰਬਰ ਆ, ਫਸਟ ਓਨਰ ਆ। ਮੂਹਰਲੇ ਟਾਇਰ ਜਹਾਜ਼ੀ ਪਰ ਪਾਏ ਹੋਏ ਨਾ ਬਈ? ਕਿੰਨੇ ਪਰਸੈਂਟ ਆ ਚਾਰੇ ਟਾਇਰ?
ਹਾਂਜੀ ਹਾਂਜੀ। ਵੀਰੇ, ਚਾਰੇ ਹੈਗੇ ਆ ਇਹਦੇ 85 90%।
85 ਤੋਂ 90% ਟਾਇਰ ਆ। ਤੇ ਰੰਗ ਪੇਂਟ ਬਾਈ?
ਹਾਂਜੀ ਵੀਰੇ, ਰੀਜਨਲ, ਕੱਲਾ ਬੰਪਰ ਪੇਂਟ ਕਰਵਾਇਆ।
ਪਹਿਲਾਂ ਬੰਪਰ ਪੇਂਟ ਆ, ਬਾਕੀ ਸਾਰਾ ਰੀਜਨਲ ਵਾਲਾ, ਕਲਮ ਵੀ ਨਹੀਂ ਲੱਗੀ ਤੇ।
ਹਾਂਜੀ, ਬਾਕੀ ਟਰੈਕਟਰ ਧੋਣ ਵਾਲਾ ਥੋੜਾ ਹਜੇ ਲਿਬੜਿਆ ਹੋਇਆ ਜੀ।
ਠੀਕ ਆ ਬਾਈ, ਡਬਲ ਡਿਸਟ੍ਰੀਬਿਊਟਰ ਆ। ਤੇ ਬਾਈ ਸਮਾਨ ਟਰੈਕਟਰ ਨਾਲ?
ਹਾਂਜੀ ਹਾਂਜੀ। ਹਾਂਜੀ, ਸਮਾਨ ਡੰਡਾ, ਫੱਟੀ, ਛਤਰੀ ਨਾਲ ਮਿਲੂਗਾ ਜੀ।
ਵੀ ਨਗ ਪੂਰੇ ਆ?
ਹਾਂਜੀ।
ਇੰਜਣ ਗੇਅਰ ਦਾ ਬਾਅਦ ਚ ਲਿਆ ਸਕਦੇ ਹੋ, ਪਲੇਟਾਂ ਪਲੂਟਾਂ ਨਾਲ ਆ ਟਰੈਕਟਰ ਦੇ। ਤੇ ਬਾਈ ਇਹਦੀ ਕੀ ਡਿਮਾਂਡ ਆ?
ਇਹਦੀ ਡਿਮਾਂਡ ਵੀਰੇ ਹੈਗੀ ਹੈ 5,25,000।
5,25,000 ਡਿਮਾਂਡ ਆ, ਜਿਹੜਾ ਵੀਡੀਓ ਬਾਈ ਸ਼ੇਅਰ ਕਰਕੇ ਆਊਗਾ।
ਮਾਣ ਤਾਨ ਵੀਰੇ ਫੁੱਲ ਕਰਾਂਗੇ।
ਠੀਕ ਆ, ਕਿਹੜੇ ਪਿੰਡ ਵਿਕਾਊ ਜੀ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ।
ਨੰਬਰ ਸਕਰੀਨ ਤੇ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।